ਹਾਂਜੀ, Pind kale ke vlog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਤਾਂ ਕਿ ਜਿਹੜਾ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਜਲਦੀ ਪਹੁੰਚੂਗਾ। ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੋ ਆਪਣੇ ਨਾਲ ਭੈਣਾਂ ਜੁੜੀਆਂ ਹੋਈਆਂ। ਬਹੁਤ ਤਹਿ ਦਿਲੋਂ ਧੰਨਵਾਦ, ਸੋਹਣੇ ਸੋਹਣੇ ਕਮੈਂਟ ਕਰਦੀਆਂ ਤੁਸੀਂ। ਲਓ ਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਕੱਪੜਿਆਂ ਦੀ। ਕੱਲ੍ਹ ਆਪਾਂ ਤੋਂ ਵੀਡੀਓ ਨਹੀਂ ਸੀ ਬਣੀ, ਕੱਲ੍ਹ ਆਪਾਂ ਮਤਲਬ ਡੇਲੀ ਰੂਟੀਨ ਵਾਲੀ ਵੀਡੀਓ ਬਣਾਈ ਸੀਗੀ, ਕਿਉਂਕਿ ਅਸੀਂ ਕਦੇ ਕਿਤੇ ਬਾਹਰ ਜਾਣਾ ਸੀਗਾ ਤੇ ਫਿਰ ਇੱਕ ਘਰ ਦੀਆਂ ਸਾਫ਼ ਸਫਾਈਆਂ ਵੀ ਆਪਾਂ ਬੈੱਡ ਸ਼ੀਟ ਵਗੈਰਾ, ਫਰਿੱਜ ਧੋਣੀ ਹੈ ਨਾ, ਵਿਹੜਾ ਧੋਣਾ, ਸਾਗ ਧਰਨਾ, ਤੌਲੀਏ ਧੋਣੇ, ਕਈ ਕਾਫੀ ਕੰਮ ਬਣ ਜਾਂਦਾ ਵਾ। ਫਿਰ ਆਪਾਂ 7 ਕੁ ਦਿਨਾਂ ਬਾਅਦ ਆਪਾਂ ਇਹ ਕੰਮ ਕਰਦੇ ਹੁੰਦੇ, ਹਫ਼ਤੇ ਤੋਂ ਪਹਿਲਾਂ ਕਰ ਲੈਂਦੇ ਹੁੰਦੇ ਹਾਂ। ਤੇ ਕੱਲ੍ਹ ਫਿਰ ਸਾਰੇ ਕੰਮ ਕਰਨ ਵਾਲੇ ਸੀ, ਇੱਕ ਫਿਰ ਆਪਾਂ ਜਾ ਕੇ ਆਉਣਾ ਸੀਗਾ ਤੇ ਆਪਾਂ ਨੂੰ ਬਾਘੇ ਪੁਰਾਣੇ ਇੱਕ ਦੋ ਕੰਮ ਜਿਹੇ ਸੀਗੇ, ਨਾਲੇ ਪੱਛਮ ਲਿਆਉਣੀ ਸੀ, ਨਾਲੇ ਬੈਂਕ ਦੇ ਕੰਮ ਸੀਗੇ। ਤਾਂ ਫਿਰ ਆਪਾਂ ਚਲੋ ਤੁਰੇ ਜਾਂਦਿਆਂ ਨੇ, ਤੁਰੇ ਫਿਰਦਿਆਂ ਨੇ ਜੋ ਸਾਗ ਚੀਰਿਆ, ਹਾਂ ਨਾ ਸਾਗ ਤੋੜਿਆ, ਰਿੰਨ੍ਹਿਆ ਹੈ ਨਾ, ਚਲੋ ਤੁਹਾਨੂੰ ਵਿਹੜਾ ਧੋਤਾ ਉਨਾ ਕੁ ਤੁਰਿਆ ਜਾਂਦੇ ਨੇ ਵੀਡੀਓ ਦਿਖਾ ਤੀ। ਕੱਪੜਿਆਂ ਦੀ ਵੀਡੀਓ ਆਪਾਂ ਤੋਂ ਬਣੀ ਨਹੀਂ ਸੀ। ਫਿਰ ਸ਼ਾਮ ਨੂੰ ਸਾਨੂੰ ਵੱਜ ਗਏ ਸੀਗੇ 4:30, ਅਸੀਂ ਘਰੇ ਆ ਗਏ ਸੀਗੇ। ਇੱਕ ਸਿਆਲ ਦੇ ਦਿਨ ਛੋਟੇ ਆ, ਆ ਕੇ ਤੁਹਾਨੂੰ ਪਤਾ ਫਿਰ ਆਪਾਂ ਕੂੜਾ ਵੀ ਸਿੱਟਣਾ ਹੁੰਦਾ, ਧਾਰਾਂ ਚੋਣੀਆਂ ਹੁੰਦੀਆਂ। ਤੇ ਫਿਰ ਹੋਰ ਕਸਟਮਰ ਡੇਲੀ ਜਿਵੇਂ ਮਤਲਬ ਆਪਣੇ ਲੋਕਲ ਦੇ ਆ ਉਹ ਆ ਗਏ ਤੇ ਆਈ ਫਿਰ ਆਪਣਾ ਟਾਈਮ ਨਹੀਂ ਲੱਗਾ ਵੀਡੀਓ ਬਣਾਉਣ ਦਾ। ਤੇ ਅੱਜ ਵੀ ਵੀਡੀਓ ਤਾਂ ਵੈਸੇ ਆਪਾਂ ਨੇ ਲੇਟ ਹੀ ਆ, ਮੈਂ ਕਿਹਾ ਚਲੋ ਬਣਾਵਾਂ। ਖੀਨ ਖਾਬ ਦੇ ਸੂਟ ਪਹੁੰਚ ਗਏ ਤੇ ਇਹਨਾਂ 'ਚ ਕੋਈ ਤੁਹਾਨੂੰ ਪਸੰਦ ਆ ਤੁਸੀਂ ਮੰਗਵਾ ਸਕਦੇ ਆ, ਕੋਰੀਅਰ ਚਾਰਜ ਤੁਹਾਨੂੰ ਕਿਸੇ ਦਾ ਨਹੀਂ ਲੱਗੂਗਾ। ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਆ, ਬਹੁਤ ਸੋਹਣੇ ਕਲਰ ਆਪਣੇ ਕੋਲੇ ਪਹੁੰਚ ਗਏ ਆ। ਤੇ ਦੁਪੱਟੇ ਤੁਹਾਨੂੰ ਮੈਂ ਅੱਗੇ ਵੀਡੀਓ 'ਚ ਦੱਸਿਆ ਸੀ, ਦੁਪੱਟੇ ਆਪਣੇ ਕੋਲੇ ਹਜੇ ਆਏ ਨਹੀਂ ਹੈਗੇ। ਦੁਪੱਟੇ ਬਹੁਤ ਭੈਣਾਂ ਪੁੱਛਦੀਆਂ ਨੇ ਤੇ ਦੁਪੱਟੇ ਵੀ ਮੈਂ ਤੁਹਾਨੂੰ ਇੱਕ ਅੱਧੇ ਦਿਨ ਤੱਕ ਦਿਖਾਉਂਗੀ ਜ਼ਰੂਰ, ਜਦੋਂ ਪਹੁੰਚ ਗਏ ਆਪਾਂ ਉਹਦੀ ਦਿਖਾ ਦਿੰਦੇ ਹਾਂ। ਲਓ ਜੀ, ਦੇਖੋ ਜੀ, ਬਹੁਤ ਸੋਹਣਾ ਕਲਰ ਆ, ਬਲੂ ਨੀਲਾ, ਬਲੂ ਨੀਲਾ ਸੂਟ ਆਪਣੇ ਕੋਲੇ ਪਹੁੰਚ ਗਿਆ ਖੀਨ ਖਾਬ ਦੇ। ਖੀਨ ਖਾਬ ਦੇ ਆਪਾਂ ਬਸ ਇਹੀ ਮੰਗਵਾਉਂਦੇ ਹਾਂ, ਬਾਅਦ 'ਚ ਤਾਂ ਦੇਖਾਂਗੇ ਵੀ ਮੰਗਵਾਉਣ ਨੂੰ ਕੇਰਾਂ ਆਪਾਂ ਹੁਣ ਕਾਫੀ ਮੰਗਵਾਏ ਆ ਇਹ, ਕਿਉਂਕਿ ਐਤਕੀ ਆ ਨਾ ਆਪਾਂ ਵੀ ਮੇਰੇ ਕੋਲ ਵੀ ਜਾ ਨਹੀਂ ਹੁੰਦਾ। ਮੈਂ ਵੀ ਜਿਵੇਂ ਮਤਲਬ ਆਹ ਬਲੂ ਨੀਲਾ, ਫਿਰ ਮੈਂ ਇਹਦੇ ਵਿੱਚ ਹੀ ਕਈ ਸੂਟ ਮੰਗਵਾ ਲਏ। ਆਹ ਦੇਖੋ, ਇਹਦੇ ਕਲਰਾਂ 'ਚ ਚਾਰ ਪੰਜ ਪੰਜ ਸੂਟ ਮੈਂ ਇਕੱਠੇ ਮੰਗਾ ਲਏ।
ਕਿਉਂਕਿ ਫਿਰ ਉਹਨਾਂ ਨੂੰ ਵੀ ਘੱਲਣ ਦਾ ਮੁਸ਼ਕਲ ਹੋ ਜਾਂਦਾ ਹੈਗਾ, ਵੀ ਉਹਨਾਂ ਦਾ ਵੀ ਸ਼ੋਪ ਵਾਲਿਆਂ ਦਾ ਵੀ ਨਹੀਂ ਟਾਈਮ ਲੱਗਦਾ ਹੈਗਾ ਵੀ ਸਿਲੈਕਟ ਕਰਨ ਦਾ। ਅਤੇ ਫਿਰ ਉਹਨਾਂ ਨੇ ਆਪਾਂ ਨੂੰ ਚਾਰ ਚਾਰ ਪੰਜ ਪੰਜ ਪੀਸ ਇਕੱਠੇ ਘੱਲ ਦਿੱਤੇ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਇਕੱਠੇ ਘੱਲ ਦਿਓ। ਦੇਖੋ ਜੀ, ਜਿੰਨੇ ਤੁਸੀਂ ਕਹੋਗੇ ਪੀਸ ਆਪਾਂ ਨੂੰ ਤੁਹਾਨੂੰ ਮਿਲ ਜਾਣਗੇ, ਚਾਰ ਕਹੋ, ਪੰਜ ਕਹੋ, ਦੋ ਕਹੋ, ਇੱਕ ਕਹੋ। ਬਲੂ ਨੀਲਾ ਬਹੁਤ ਸੋਹਣਾ ਮੋਰ ਰੰਗਾ ਵਾ। ਲਓ ਦੇਖੋ, ਬਹੁਤ ਸੋਹਣਾ ਪਿਓਰ ਖੀਨ ਖਾਬ ਦੇ ਵਿੱਚ ਆ, ਪਾਰਟੀ ਵੇਅਰ ਸੂਟ ਆ। ਤੁਹਾਨੂੰ ਵੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋਵੇ, ਤੁਸੀਂ ਮੰਗਵਾ ਸਕਦੇ ਲੈ ਸਕਦੇ ਆ। ਲਓ ਜੀ, ਬਹੁਤ ਸੋਹਣਾ ਕਲਰ ਆ, ਸ਼ਾਈਨਿੰਗ ਬਹੁਤ ਸੋਹਣੀ ਇਹਨਾਂ ਦੀ। ਇੱਕ ਇਹਦੇ ਵਿੱਚ ਆ ਗਿਆ ਜੀ ਬਹੁਤ ਸੋਹਣਾ, ਕਿਉਂਕਿ ਇਹ ਸਾਰੇ ਸੂਟ ਆ, ਇਹ ਸਾਰਾ ਸੂਟ ਆ, ਕਿਉਂਕਿ ਉਹਨਾਂ ਨੇ ਆਪ ਹੀ ਫਿਰ ਆਪਾਂ ਨੂੰ ਵਿੱਚੇ ਕਿਸੇ ਨਾਲ ਪਲੇਨ ਸਲਵਾਰਾਂ ਕਰ ਦਿੱਤੀਆਂ ਨੇ ਤੇ ਕੋਈ ਉਹਨਾਂ ਨੇ ਵੀ ਆਪਾਂ ਨੂੰ ਸਾਰਾ ਸੂਟ ਕਰ ਦਿੱਤਾ। ਦੇਖੋ ਜੀ, ਲਓ ਜੀ, ਕਿੱਡਾ ਸੋਹਣਾ ਕਲਰ ਆ, ਬਹੁਤ ਸੋਹਣਾ ਕਲਰ ਆ ਖੀਨ ਖਾਬ ਦੇ ਵਿੱਚ, ਪਲੇਨ ਸਲਵਾਰ ਨਾਲ। ਸ਼ਾਈਨਿੰਗ ਦੇਖੋ ਕਿੱਡੀ ਸੋਹਣੀ ਆ, ਕਿੰਨਾ ਵਧੀਆ ਪਾਰਟੀ ਵੇਅਰ ਬਣ ਕੇ ਤਿਆਰ ਹੋਊਗਾ। ਤੁਹਾਨੂੰ ਵੀ ਜ਼ਰੂਰਤ ਆ, ਤੁਸੀਂ ਜ਼ਰੂਰ ਲਓ। ਰੇਟ ਇਹਦਾ 1000 ਰੁਪਈਆ ਲੱਗੂਗਾ, ਕੋਰੀਅਰ ਚਾਰਜ ਕੋਈ ਨਹੀਂ ਹੋਊਗਾ ਅਲੱਗ ਤੋਂ। ਤੁਹਾਨੂੰ ਇਹ ਮਿਲੂਗਾ ਜੀ 1000 ਦਾ। ਲਓ ਜੀ, ਦੇਖੋ ਜੀ, ਬਹੁਤ ਸੋਹਣੀ ਸ਼ਾਈਨਿੰਗ ਆ, ਕਲਰ ਵੀ ਬਹੁਤ ਸੋਹਣਾ ਵਾ, ਬਹੁਤ ਸ਼ਾਈਨਿੰਗ ਵਾਲਾ ਕਲਰ। ਲਓ ਜੀ, ਆਪਾਂ ਤੁਹਾਨੂੰ ਨਾ ਸਿੰਗਲ ਸਿੰਗਲ ਪੀਸ ਦਿਖਾਉਣੇ ਹੁੰਦੇ ਆ। ਮੈਂ ਤੁਹਾਨੂੰ ਅੱਗੇ ਵੀ ਦੱਸ ਦਿੰਦੀ, ਕਿਉਂਕਿ ਵੀ ਮੈਨੂੰ ਫਿਰ ਬਹੁਤ ਮੁਸ਼ਕਲ ਹੋ ਜਾਂਦਾ ਚੱਕਣੇ ਕਰਨੇ ਹੈ ਨਾ, ਰੱਖਣੇ ਕਰਨੇ ਤਹਿ ਮਾਰਨੀਆਂ, ਤੇ ਆਪਣੇ ਕੋਲੇ ਵੀ ਇੰਨਾ ਟਾਈਮ ਨਹੀਂ ਹੁੰਦਾ। ਲਓ ਜੀ, ਦੇਖੋ, ਬਹੁਤ ਸੋਹਣਾ ਕਲਰ, ਬਹੁਤ ਸੋਹਣਾ ਇਹ ਵੀ। ਇਹਦੇ ਨਾਲ ਉਹਨਾਂ ਨੇ ਪਲੇਨ ਸਲਵਾਰ ਲਾ ਕੇ ਘੱਲੀਆਂ ਨੇ। ਇਹਦੇ 'ਚ ਵੀ ਤੁਹਾਨੂੰ ਕਾਫੀ ਕਲਰ ਵੀ ਮਿਲ ਜਾਣਗੇ ਰੰਗ, ਕਿਉਂਕਿ ਫਿਰ ਆਪਣੀ ਵੀ ਮਜਬੂਰੀ ਹੋ ਜਾਂਦੀ ਹੈ ਨਾ, ਅਗਲੇ ਨੂੰ ਵੀ ਫਿਰ ਕਹਿਣਾ ਨਹੀਂ ਵੀ ਕਹਿ ਨਹੀਂ ਸਕਦੇ ਆਪਾਂ ਵੀ ਖਿਲੇ ਵੀ ਇੱਕ ਇੱਕ ਕੱਟੋ। ਚਲੋ ਜਿਵੇਂ ਉਹਨਾਂ ਨੇ ਘੱਲਤੇ, ਬਹੁਤ ਵਧੀਆ ਘੱਲਤੇ ਆਪਾਂ ਨੂੰ। ਲਓ ਜੀ, ਦੇਖੋ ਸ਼ਾਈਨਿੰਗ ਦੇਖੋ ਕਿੱਡੀ ਸੋਹਣੀ ਹੈ, ਨਾਲ ਪਲੇਨ ਸਲਵਾਰ ਲਾਈ ਹੋਈ ਆ।
ਲਓ ਜੀ, 1000 ਰੁਪਈਆ ਸੂਟ ਆ, ਪਾਰਟੀ ਵੇਅਰ ਸੂਟ ਆ, ਬਹੁਤ ਸੋਹਣਾ, ਕਲਰ ਵੀ ਬਹੁਤ ਸੋਹਣਾ ਨਾਲ ਮੈਚ ਕੀਤਾ ਹੋਇਆ ਗਾ। ਚਲੋ ਜੀ, ਲਓ ਜੀ, ਚਲੋ ਜੀ, ਠੀਕ ਆ ਜੀ। ਇਹਨਾਂ 'ਚੋਂ ਕੋਈ ਵੀ ਪਸੰਦ ਹੋਵੇ ਤੁਹਾਨੂੰ, ਸਕਰੀਨਸ਼ਾਟ ਲਓ ਤੁਸੀਂ ਤੇ ਆਰਡਰ ਆਪਦੇ ਬੁੱਕ ਕਰਵਾ ਸਕਦੇ ਆ। 1000 ਰੁਪਈਆ ਰੇਟ ਰਹੂਗਾ, ਕੋਰੀਅਰ ਚਾਰਜ ਅਲੱਗ ਤੋਂ ਨਹੀਂ ਹੋਊਗਾ। ਲਓ ਜੀ, ਨਾਲ ਪਲੇਨ ਸਲਵਾਰ ਲਾਈ ਹੋਈ ਆ, ਬਹੁਤ ਸੋਹਣਾ ਸ਼ਾਈਨਿੰਗ ਵਾਲਾ ਹੈ। ਚਲੋ ਜੀ, ਆਪਾਂ ਇਹ ਤੁਹਾਨੂੰ ਦਿਖਾਤੀ। ਇਹਨਾਂ ਤਿੰਨਾਂ ਚੋਂ ਕਲਰ ਤੁਹਾਨੂੰ ਵਾਧੂ ਮਿਲ ਜਾਣਗੇ, ਜਿੰਨੇ ਮਰਜ਼ੀ ਤੁਸੀਂ ਕਲਰ ਲਓ ਤੇ ਜਿਹੜਾ ਵੀ ਤੁਹਾਨੂੰ ਪਸੰਦ ਹੋਵੇ, ਇੱਕ ਸੂਟ ਮੰਗਾਓ, ਪੀਸ ਦੋ ਮੰਗਾਓ, ਤਿੰਨ ਮੰਗਾਓ, ਤੁਸੀਂ ਮੰਗਵਾ ਸਕਦੇ ਆ। ਤੇ ਕਨੈਕਟ ਨੰਬਰ ਤੁਹਾਨੂੰ ਪਤਾ ਵੀ ਆਪਣਾ ਸਕਰੀਨ ਦੇ ਉੱਪਰ ਦਿੱਤਾ ਹੁੰਦਾ, ਨੀਚੇ ਲਿਖਿਆ ਹੁੰਦਾ ਵਾ, ਜਦੋਂ ਮਰਜ਼ੀ ਤੁਸੀਂ ਕਾਲ ਕਰੋ। ਜੇ ਜਾਕਟਾਂ ਕੋਟੀਆਂ ਦੀ ਵੀ ਤੁਹਾਨੂੰ ਜ਼ਰੂਰਤ ਆ, ਉਹ ਵੀ ਆਪਣਾ ਪਿੰਡ ਵੀਰਪਾਲ ਕੌਰ ਬਲੌਗ 'ਤੇ ਤੁਸੀਂ ਮੈਨੂੰ ਆਰਡਰ ਕਰ ਸਕਦੇ ਆ। ਉਹਦੇ ਵਿੱਚ ਵੀ ਆਪਣਾ ਦਿੱਤਾ ਹੁੰਦਾ ਗਾ ਕਨੈਕਟ ਨੰਬਰ। ਜਿਹੜੀ ਇਹਦੇ 'ਤੇ ਮੈਂ ਜਾਕਟਾਂ ਕੋਟੀਆਂ ਦੀ ਨਹੀਂ ਪਾਉਂਦੀ ਗੀ, ਮੈਂ ਉਹਦੇ 'ਤੇ ਜਾਕਟ ਵੀਰਪਾਲ ਕੌਰ 'ਤੇ ਮੈਂ ਜਾਕਟਾਂ ਕੋਟੀਆਂ ਦੀ ਹੀ ਪਾਉਣੀ ਹੁੰਦੀ ਆ। ਇਹਦੇ 'ਤੇ ਇਕੱਲਾ ਬਸ ਡੇਲੀ ਵਾਲਾ ਕੰਮ ਤੇ ਕੱਪੜਿਆਂ ਦਾ। ਤੇ ਆਪਣੇ ਕੋਲੇ ਜਰਾਬਾਂ, ਬੱਚਿਆਂ ਦੇ ਬੂਟ, ਇਹ ਵੀ ਆਏ ਹੋਏ ਆ, ਜਰਾਬਾਂ ਵੀ ਆਈਆਂ ਆਪਣੀਆਂ ਜਰਾਬਾਂ ਦੀਆਂ ਜੈਂਟਸ ਲੇਡੀ ਤੇ ਬੱਚਿਆਂ ਦੇ ਬੂਟ ਤੁਹਾਨੂੰ ਉਹ ਵੀ ਦਿਖਾਵਾਂਗੇ। ਉਹ ਵੀ ਆਪਣੇ ਕੋਲੇ ਆ ਗਏ ਆ, ਉਹਦੇ ਵਿੱਚ ਸੇਲ ਬਹੁਤ ਹੋ ਗਈ, ਆਪਣੇ ਲੋਕਲ ਲੈ ਕੇ ਜਾਂਦੇ ਆ ਤੇ ਮੈਂ ਤੁਹਾਨੂੰ ਦਿਖਾਉਂਗੀ ਉਹ ਵੀ। ਉਹਨਾਂ 'ਚ ਵੀ ਤੁਹਾਨੂੰ ਕੋਈ ਚੀਜ਼ ਦੀ ਜ਼ਰੂਰਤ ਹੋਵੇ, ਤੁਸੀਂ ਮੰਗਵਾ ਸਕਦੇ ਆ, ਲੈ ਸਕਦੇ ਆ ਤੁਸੀਂ। ਤੇ ਲਓ ਜੀ, ਤੇ ਆਪਾਂ ਸ਼ਾਇਦ ਦੇਖਾਂਗੇ ਸਵੇਰੇ, ਆਪਾਂ ਕੋਸ਼ਿਸ਼ ਕਰਾਂਗੇ ਬੱਚਿਆਂ ਦੇ ਬੂਟ ਤੁਹਾਨੂੰ ਦਿਖਾਵਾਂਗੇ, ਬੱਚਿਆਂ ਦੇ ਬੂਟ, ਆਪਣੇ ਬੂਟ, ਕਿਉਂਕਿ ਮੇਰੇ ਕੰਮ ਨਾਲ ਡੇਲੀ ਵੀ ਮਤਲਬ ਲੋਕਲ ਚੱਲਦਾ, ਘਰੋਂ ਲੈ ਜਾਂਦੇ, ਜਿਨ੍ਹਾਂ ਨੂੰ ਚੀਜ਼ ਦੀ ਜ਼ਰੂਰਤ ਹੁੰਦੀ ਆ ਘਰੋਂ ਲੈ ਜਾਂਦੇ ਆ, ਤੇ ਫਿਰ ਆਪਾਂ ਨੂੰ ਚੀਜ਼ ਰੱਖਣੀ ਪੈਂਦੀ ਆ। ਤੇ ਚਲੋ ਜੇ ਤੁਹਾਨੂੰ ਦਿਖਾ ਤੀ, ਤੁਹਾਨੂੰ ਵੀ ਉਹਨੂੰ ਚੀਜ਼ ਦਾ ਕੋਈ ਤੁਹਾਨੂੰ ਜ਼ਰੂਰਤ ਆ, ਤੁਸੀਂ ਵੀ ਮੰਗਵਾ ਸਕਦੇ ਆ, ਵੀ ਕੱਪੜਿਆਂ ਨਾਲ, ਜਾਕਟ ਕੋਟੀਆਂ ਨਾਲ, ਤੇ ਤੁਸੀਂ ਮੰਗਵਾ ਸਕਦੇ ਆ। ਤੇ ਚਲੋ ਜੀ, ਆਪਾਂ ਗੱਲਾਂ ਬਾਤਾਂ ਵੀ ਕਾਫੀ ਕਰ ਲਈਆਂ ਤੁਹਾਡੇ ਨਾਲ, ਤੁਹਾਨੂੰ ਸੂਟ ਵੀ ਦਿਖਾ ਤੇ ਵੀਡੀਓ ਵੀ ਆਪਣੀ ਬਣ ਗਈ। ਕੱਲ੍ਹ ਆਪਣਾ ਟਾਈਮ ਨਹੀਂ ਲੱਗਿਆ, ਨਹੀਂ ਬਣੀਗੀ। ਤੇ ਹਜੇ ਵੀਰਪਾਲ ਕੌਰ ਬਲੌਗ ਦੇ ਵਿੱਚ ਦੇਖਦੇ ਆ, ਉਹਦੇ 'ਤੇ ਵੀ ਵੀਡੀਓ ਆਪਾਂ ਪਾਉਣੀ ਆ, ਉਹਦੇ 'ਤੇ ਵੀ ਵੀਡੀਓ ਨਹੀਂ ਪਈਗੀ, ਤੇ ਉਹਦੇ 'ਤੇ ਵੀ ਆਪਾਂ ਦੇਖਦੇ ਹਾਂ ਕੀ ਦਿਖਾਉਣੀ ਆ ਅੱਜ ਆਪਾਂ। ਤੇ ਚਲੋ ਜੀ, ਠੀਕ ਹੈ, ਬਹੁਤ ਧੰਨਵਾਦ। ਆਪਾਂ ਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਤੁਸੀਂ।